ਸਾਡਾ ਹਾਈ ਕਮਾਂਡ ਆ ਉਹ ਇਹ ਚਿੰਤਾ ਜਿਹੜੀ ਜਾਈ ਤੇ ਉਹਦੇ ਉੱਤੇ ਜ਼ਰੂਰ ਇਤਿਹਾਸ ਕਰੀਦਾ ਔਰ ਜਿਹੜੀਆਂ ਕਮੀਆਂ ਜਿਹੜੀਆਂ ਉਹਦੇ ਉੱਤੇ ਉਹਦਾ ਸੁਧਾਰ ਵੀ ਕਰ ਲਿਆ ਇਹ ਦੁੱਖ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਇੱਕ ਰਿਸ਼ੀਟ ਨਾ ਆਉਣਾ ਇਹ ਸਾਡੇ ਲਈ ਦੁੱਖ ਦੀ ਗੱਲ ਹੈ। ਸਨੋਦ ਦੇ ਇਸ ਵਾਸੀਆਂ ਨੂੰ ਸਾਰਿਆਂ ਦਾ ਧੰਨਵਾਦ ਕਰਨਾ ਕਿ ਮੇਰੀ ਤੁਹਾਨੂੰ ਗੱਲ ਹੈ ਕਿ ਵੀ ਮਾਰਗ ਜਨ ਰੇਂਦਰ ਮੋਦੀ ਜੀ ਤੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਇਹ ਵੀ ਆਪਣੇ ਆਪ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਉਹਦੇ ਵੀ ਸਾਰਿਆਂ ਦਾ ਧੰਨਵਾਦ ਕੀਤਾ ਤੇ ਅਜ਼ਾਦ ਰੈਕਿੰਗ ਵੀ ਕਰਨਗੇ ਪਰਮਾਤਮਾ ਹੁਣ ਹੋਰ ਤੱਕ ਦੇਵੇ ਕਿ ਕਿਹੜੇ ਬਾਕੀ ਇਹ ਦੂਰੇ ਕੰਮ ਹਨ ਉਹਨਾਂ ਨੂੰ ਨਿਪਟਾਰੇ ਚਾਹ ਸਕੀ ਹੈ ਤੇ ਦੇਸ਼ ਨੂੰ ਮਜ਼ਬੂਤੀ ਜਿੱਥੇ ਲਗਾਇਆ ਉਸੇ ਕੋਟ ਮਜ਼ਬੂਤੀ ਬਣਾ ਕੇ ਜਾਂ ਔਰ ਜਿਸ ਤਰੀਕੇ ਨਾਲ ਪਹਿਲਾਂ ਉਹ ਗਰੀਬਾਂ ਦੇ ਲਈ ਕੰਮ ਕਰ ਰਹੇ ਇਹ ਉਹਤ ਮੰਡਲੋਕੀਆਂ ਦੇ ਵਿੱਚ ਹੈ ਉਹ ਮਕਾਨ ਦੀ ਗੱਲ ਕਰੀਏ કે ਬਿਜਲੀ ਦੇ ਕਨੈਕਸ਼ਨ ਗੈਪ ਕਨੈਕਸ਼ਨ ਲਾਈਟਾਂ ਦੇ ਕਨੈਕਸ਼ਨ ਜਿਹੜੇ ਉਹਨਾਂ ਦੀ ਬੁਝਾਲਾ ਦੀ ਸੀ ਬੁਝਾਲਾ ਦੀ ਸੀ ਬੁਝਾਲਾ ਦੀ ਸੀ ਜਾਂ ਹੋਰ ਜਿੰਨੀਆਂ ਵੀ ਸਕੀਮਾਂ ਸੀ ਚਾਹ ਉਹ ਆਯੂਸ਼ਮਾਨ ਸੇਵਾ ਭਾਰਤ ਉਹਨਾਂ ਨੂੰ ਹੋਰ ਅੱਗੇ ਇੱਕ ਇਸੇ ਤਰ੍ਹਾਂ ਲੋਕ ਜਿਹੜੇ ਬਦੌਬੇ ਦੇ ਦੇਖ ਕੇ ਸੇਵਾ ਕਰ ਔਰ ਦੇਸ਼ ਜਿੱਥੇ ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਪਛਾਣ ਵਿਲੱਖਣ ਪਛਾਣ ਬਣਾਈ ਹੈ ਉਸ ਨੂੰ ਹੋਰ ਜਿਹੜੀ ਸਾਖਤ ਮਿਲੇ ਉਹ ਜਿਹੜੀ ਮੈਂ ਅਰਦਾਸ ਕਰਦੀ ਕਰਦੀ ਸਭ ਲਈ ਭਾਜਪਾ ਦਾ ਨਾਰਾ ਥਾ ਕਿ ਸਵਾਤ 400 ਵਾਰ ਲੇਕਿਨ ਭਾਜਪਾ ਦਾ ਭਾਜਪਾ 250 ਵਾਰ ਪਾਰ ਵੀ ਨਹੀਂ ਹੋਈ ਕਿਆ ਮੰਨਦੇ ਹੋ ਕਿ ਹਾਂ ਸੇ ਕਮੀ ਰਹਿ ਗਈ ਕਿ 250 ਵਾਰ ਵੀ ਨਹੀਂ ਹੋਈ ਵਾਰ ਪਰ ਕਿਉਂਕਿ ਇਹ ਤਾਂ ਕੁਛ ਨਾ ਕੁਛ ਕਮੀਆਂ ਰਹਿ ਗਈਆਂ ਹੋਣਗੀਆਂ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਲੋਕਾਂ ਦਾ ਫਤਵਾ ਹੈ जो जनता का आदेश होंगे उन्होंने वनू स्वीकार करना चाहिए और जो जरा स्वीकार करते हैं और जितने जिते कमियाँ रही हैं सारे कमिया के उ दोबारा चिंतन कर और हाईकमान इसका जरा विशेष ध्यान भी हमेशा तो चलता रहा और चलेगा पाब में सर भाजपा पहली बार कोई खाता नहीं बोल पाए लोग सभा चुनाव पच्चीस साल के इतिहास में क्या मानते हैं सर जितना कमी रहेगी कि पंजाब में खास करके एक ही सीट नहीं आई ਚੌਥੇ ਤੀਜੇ ਨੰਬਰ ਤੇ ਪਾਰਟੀ ਬੈਠ ਨਾ ਪਿਆ ਤਾਂ ਪਹਿਲਾ ਕਹਿਣਾ ਕਿ ਜਿਸ ਤਰੀਕੇ ਨਾਲ ਵੀ ਕਿ ਕਿ ਕੇਂਦਰ ਸਾਡਾ ਹਾਈ ਕਮਾਂਡ ਆ ਉਹ ਇਹ ਚੰਚਨ ਜਿਹੜੀ ਸਾਡ ਤੇ ਉੱਪਰ ਰਿਹਾ ਰਹੇ ਜ਼ਰੂਰਤ ਤੇ ਵਿਚਾਰ ਕਰੇਗਾ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹਦੇ ਤੇ ਉਹਦਾ ਸੁਧਾਰ ਵੀ ਕਰਨਗੇ ਇਹ ਦੁੱਖ ਜ਼ਰੂਰ ਆ ਕਿ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਾ ਆਉਣਾ ਇਹ ਸਾਡੇ ਲਈ ਦੁੱਖ ਦੀ ਗੱਲ ਹੈ ਦੇਸ਼ ਪੰਜਾਬੀ ਕੋਈ ਹੋਰ ਨਹੀਂ ਪਰ ਜਿਹੜੀਆਂ ਕਮੀਆਂ ਰਹਿ ਗਈਆਂ ਸਿਸਟਮ ਬੋਟ ਜਿਹੜਾ ਚਾਰ ਚਲਾਂਗੇ ਔਰ ਜਿਹੜੀਆਂ ਸਮਝ ਰਹੀ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਸਾਪਲਾ ਜੀ ਹੁਸ਼ਿਆਰਪੁਰ ਦੀ ਗੱਲ ਕਰੀਏ 2014 ਤੋਂ ਲੈ ਕੇ 2024 ਤੱਕ ਹੁਸ਼ਿਆਰਪੁਰੇ ਭਾਜਪਾ ਦਾ ਗੱਲ ਰਿਹਾ ਤੁਸੀਂ ਵੀ ਵਧੀਆ ਜਿੱਤ ਹਾਸਲ ਕੀਤੀ ਸੀ ਸੋਮ ਪ੍ਰਕਾਸ਼ ਨੇ ਵਧੀਆ ਜਿੱਤ ਹਾਸਲ ਕੀਤੀ ਸੀ ਇਸ ਵਾਰ ਜਿਹੜੀ 2 ਲੱਖ ਵੋਟ ਵੀ ਪੂਰੇ ਹਿੱਸੇ ਨਹੀਂ 199000 ਸਮਥਿੰਗ ਰਹੀ ਕਿਸੇ ਵੇਲੇ ਨਹੀਂ ਤਾਂ 4-4 ਲੱਖ ਵੋਟ ਜਿਹੜੀ ਪੈਂਦੀ ਰਹੀ ਹੈ ਭਾਜਪਾ ਦੀ ਆਪਾਂ ਕਹਿ ਸਕਦੇ ਕਿ ਹੁਣ ਵੀ ਜਿਹੜਾ ਫੈਸਲਾ ਜਿਹੜਾ ਗਲਤ ਰਿਹਾ ਜਿਹੜਾ ਪਾਰਟੀ ਤੱਕ ਮਿਹਨਤ ਤੁਸੀਂ ਕੀਤੀ ਹੈ देखो एक में तो नहीं मैं कह सकता फैसला गलत रहा किसी ने बड़ी जब हाईकमांड ने बड़ा सोच समझ के किया हो फैसला जो भी किया पर हाँ वो लोगों वो ने उस तरीके स्वीकार नहीं किया और वो मैं पहले भी कहा कि जीडिया कमिया जमी रह गई उन्होंने जरूर अं जो विचार करा हूँ तक हूँ तक भाजपा अकाली दल रही इस बार अकाली लड़ रहा तक तो लगे भी वो ठीक वो कमी पार्टियां चूं हालांकि अकाली दल चम भी कमी कि कमी भाजपा चली ਜੋ ਇਕੱਠਿਆਂ ਲੜਨ ਦਾ ਫਾਇਦਾ ਤਾਂ ਹੁੰਦਾ ਹੀ ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਹਮ ਜੇ ਜੇ ਸੀ ਮੜਕੇ ਚ ਲੜਦੇ ਤੇ ਸ਼ਾਇਦ ਭਾਈਚਾਰੇ ਚੋਂ ਨਤੀਜੇ ਵੀ ਕੁਝ ਹੋਰ ਹੁੰਦੇ। ਪਰ ਜਿੱਥੇ ਤੱਕ ਜਿਵੇਂ ਅਸੀਂ ਇਹ ਕਹੀਏ ਕਿ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚੋਣਾਂਾਂ 'ਚ ਕੋਈ ਘਟ ਨਹੀਂ ਰਹੀ, ਵੱਧ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿੰਨਾਂ ਸੀਟਾਂ ਦੇ ਉੱਤੇ ਸੀ ਤੇਰੀ ਲੜਾਈ, ਕੋਰਪੋਰਡੋ ਨਿਆਣਾ, ਨਾਨਕਪੁਰ ਸਾਹਿਬ ਇਹਨਾਂ ਜੋ ਅਸੀਂ ਅਕਾਲੀ ਦਲ ਤੋਂ ਵੱਧ ਉਹਨੂੰ ਖੁਦ ਹੀ ਉਹ ਤੋਂ ਵੱਡੀ ਮੈਡੀਸ਼ਨ ਤੇ ਆਂਦੇ تھے ਕਿ ਅਸੀਂ ਸਾਹ ਕਾਲੀ ਦਾਲ ਲੜਦਾ ਰਿਹਾ ਕੋਈ ਉਦੋਂ ਕੁਛ ਅੜੀਏ ਤੇ ਐਸੇ ਆ ਕਿ ਜਿੱਥੇ ਅਸੀਂ ਐਮਐਲਏ ਵੀ ਨਹੀਂ ਕੋਈ ਲੜਦੇ ਤੇ ਕੋਈ ਵੀ ਪੂਰਾ ਦਾ ਪੂਰਾ ਬਿਲਡਾਂ ਖਾਲੀ ਪਈਆਂ ਉਹਨਾਂ ਉਸ ਏਰੀਏ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਕਾਲੀ ਦਾਲ ਤੋਂ ਵੱਡੀ ਵਧ ਰਹੀ ਹੈ